ਕੁਝ ਲੋਕਾਂ ਦੇ ਸੀਨੇ ਵਿੱਚ ਦਿਲ ਦੀ ਜਗ੍ਹਾ ਕੈਲਕੂਲੇਟਰ ਹੁੰਦਾ ਹੈ। ਬਸ ਹੱਥ ਮਿਲਾਉਣ ਤੋਂ ਬਾਅਦ ਇਹ ਹਿਸਾਬ ਲਾਉਣ ਲੱਗ ਜਾਂਦੇ ਨੇ ਕਿ ਮੈਨੂੰ ਇਸ ਤੋਂ ਕਿੰਨਾ ਫਾਇਦਾ ਹੋਵੇਗਾ। ਕਈ ਲੋਕ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਦੂਜਿਆਂ ਦੇ ਘਰ ਕਲੇਸ਼ ਪਾ ਕੇ ਬਹੁਤ ਖੁਸ਼ੀ ਮਿਲਦੀ ਹੈ, ਪਰ ਉਹ ਇਹ ਨਹੀਂ ਜਾਣਦੇ ਕਿ ਰੱਬ ਦੀ ਲਾਠੀ ਬੇਜ਼ੁਬਾਨ ਹੁੰਦੀ ਹੈ। ਆਪਣੇ ਘਰ ਪਰਿਵਾਰ ਨੂੰ ਹੱਸਦਾ ਵਸਦਾ ਤੇ ਸੁਖੀ ਰੱਖਣ ਲਈ ਘਰ ਵਿੱਚ ਕਿਸੇ ਦੂਸਰੇ ਇਨਸਾਨ ਨੂੰ ਦਖਲਅੰਦਾਜ਼ੀ ਨਾ ਕਰਨ ਦਿਓ। ਅੱਜ ਦੇ ਟਾਈਮ 'ਚ ਕਿਸੇ ਨੂੰ ਵੀ ਆਪਣਾ ਭੇਤ ਨਾ ਦਿਓ, ਕਿਉਂਕਿ ਲੋਕ ਅੱਜ ਕੱਲ੍ਹ ਤੁਹਾਡੀਆਂ ਦੱਸੀਆਂ ਗੱਲਾਂ ਵਿੱਚੋਂ ਤੁਹਾਡੀ ਕਮਜ਼ੋਰੀ ਲੱਭ ਕੇ ਫਿਰ ਤੁਹਾਨੂੰ ਬੁਰੀ ਸੱਟ ਮਾਰਦੇ ਨੇ। ਉਹਨਾਂ ਰਿਸ਼ਤਿਆਂ ਦੀ ਉਮਰ ਲੰਬੀ ਹੁੰਦੀ ਹੈ ਜਿੱਥੇ ਲੋਕ ਇੱਕ ਦੂਜੇ ਨੂੰ ਪਰਖਦੇ ਨਹੀਂ, ਸਮਝਦੇ ਨੇ। ਰੱਬ ਵਿੱਚ ਉਸ ਬੱਚੇ ਵਾਂਗ ਵਿਸ਼ਵਾਸ ਰੱਖੋ ਜਿਸ ਨੂੰ ਤੁਸੀਂ ਹਵਾ ਵਿੱਚ ਸੁੱਟਦੇ ਹੋ। ਉਹ ਹੱਸਦਾ ਹੈ, ਰੋਂਦਾ ਨਹੀਂ, ਕਿਉਂਕਿ ਉਹ ਜਾਣਦਾ ਹੈ ਕਿ ਤੁਸੀਂ ਉਸ ਨੂੰ ਡਿੱਗਣ ਨਹੀਂ ਦੇਵੋਗੇ। ਇਸੇ ਤਰ੍ਹਾਂ ਦਾ ਵਿਸ਼ਵਾਸ ਜੇ ਤੁਸੀਂ ਆਪਣੇ ਵਾਹਿਗੁਰੂ ਜੀ ਤੇ ਕਰੋਗੇ ਤਾਂ ਉਹ ਵੀ ਤੁਹਾਨੂੰ ਕਦੇ ਡਿੱਗਣ ਨਹੀਂ ਦੇਵੇਗਾ। ਖੂਹ 'ਚ ਉਤਰਨ ਵਾਲੀ ਬਾਲਟੀ ਜੇਕਰ ਝੁਕਦੀ ਹੈ ਤਾਂ ਉਹ ਭਰ ਕੇ ਬਾਹਰ ਨਿਕਲਦੀ ਹੈ। ਜ਼ਿੰਦਗੀ ਦਾ ਵੀ ਇਹੀ ਹਿਸਾਬ ਹੈ, ਜੋ ਝੁਕਦਾ ਹੈ ਉਹੀ ਕੁਝ ਪ੍ਰਾਪਤ ਕਰਦਾ ਹੈ। ਸਭ ਕੁਝ ਗੁਆ ਕੇ ਵੀ ਇੱਕ ਚੀਜ਼ ਬਚਦੀ ਹੈ, ਉਹ ਹੈ ਅਰਦਾਸ, ਜੋ ਮਾੜੇ ਟਾਈਮ ਵਿੱਚ ਵੀ ਕੰਮ ਆਉਂਦੀ ਹੈ। ਨਿਤ ਰੱਬ ਅੱਗੇ ਇਹੀ ਅਰਦਾਸ ਕਰਿਆ ਕਰੋ ਕਿ ਜੋ ਸਾਡੇ ਨਾਲ ਚੰਗਾ ਕਰ ਗਏ ਉਹਨਾਂ ਦਾ ਭਲਾ ਕਰੀਂ ਅਤੇ ਜੋ ਮਾੜਾ ਕਰ ਗਏ ਉਹਨਾਂ ਨੂੰ ਇੰਨੀ ਅਕਲ ਬਖਸ਼ੀਂ ਕਿ ਦੁਬਾਰਾ ਕਿਸੇ ਹੋਰ ਦਾ ਮਾੜਾ ਨਾ ਕਰਨ। ਵਕਤ, ਖੁਆਹਿਸ਼ਾਂ ਅਤੇ ਸੁਪਨੇ ਹੱਥ 'ਤੇ ਬੰਨ੍ਹੀ ਹੋਈ ਘੜੀ ਦੀ ਤਰ੍ਹਾਂ ਹੁੰਦੇ ਨੇ, ਭਾਵੇਂ ਉਤਾਰ ਕੇ ਰੱਖ ਵੀ ਦੇਵੋ ਤਾਂ ਵੀ ਚੱਲਦੇ ਹੀ ਰਹਿੰਦੇ ਨੇ। ਗਲਤੀ ਕਰਨ ਵਾਲੇ ਨੂੰ ਮਨ ਵਿੱਚ ਪਿਆਰ ਰੱਖ ਕੇ ਝਿੜਕਿਆ ਜਾਵੇ ਤਾਂ ਗਲਤੀਆਂ ਵਿੱਚ ਜਲਦੀ ਸੁਧਾਰ ਆ ਜਾਂਦਾ ਹੈ। ਚੰਗਾ ਸੋਚੋ, ਕਿਉਂਕਿ ਚੰਗੇ ਵਿਚਾਰ ਤੁਹਾਡੇ ਦਿਮਾਗ ਨੂੰ ਸ਼ਕਤੀ ਦਿੰਦੇ ਹਨ। ਸੰਸਾਰ ਵਿੱਚ ਮਨੁੱਖ ਹੀ ਅਜਿਹਾ ਪ੍ਰਾਣੀ ਹੈ ਜਿਸ ਦਾ ਜ਼ਹਿਰ ਉਸਦੇ ਦੰਦਾਂ ਵਿੱਚ ਨਹੀਂ, ਸ਼ਬਦਾਂ ਵਿੱਚ ਹੈ। ਜ਼ਿੰਦਗੀ ਵਿੱਚ ਘੱਟੋ ਘੱਟ ਇੱਕ ਦੋਸਤ ਸ਼ੀਸ਼ੇ ਵਰਗਾ ਅਤੇ ਇੱਕ ਦੋਸਤ ਪਰਛਾਵੇਂ ਵਰਗਾ ਜ਼ਰੂਰ ਰੱਖੋ, ਕਿਉਂਕਿ ਸ਼ੀਸ਼ਾ ਕਦੇ ਝੂਠ ਨਹੀਂ ਬੋਲਦਾ ਤੇ ਪਰਛਾਵਾਂ ਕਦੇ ਸਾਥ ਨਹੀਂ ਛੱਡਦਾ। ਕਦੇ ਵੀ ਹੌਸਲਾ ਨਾ ਟੁੱਟਣ ਦੇਵੋ, ਕਿਉਂਕਿ ਜੀਵਨ 'ਚ ਕੁਝ ਦਿਨ ਬੁਰੇ ਹੋ ਸਕਦੇ ਨੇ, ਪਰ ਸਾਰੀ ਜ਼ਿੰਦਗੀ ਬੁਰੀ ਨਹੀਂ ਹੋ ਸਕਦੀ। ਜੀਵਨ ਮਿਲਣਾ ਭਾਗਾਂ ਦੀ ਗੱਲ ਹੈ, ਮੌਤ ਦਾ ਮਿਲਣਾ ਸਮੇਂ ਦੀ ਗੱਲ ਹੈ, ਪਰ ਮੌਤ ਤੋਂ ਬਾਅਦ ਵੀ ਲੋਕਾਂ ਦੇ ਦਿਲਾਂ ਵਿੱਚ ਜਿਉਂਦੇ ਰਹਿਣਾ ਕਰਮਾਂ ਦੀ ਗੱਲ ਹੈ।